ਮੇਰੀ ਆ ਦੁਕਾਨ ਆ ਡੇਅਰੀ, ਸਾਰੀ ਦਿਹਾੜੀ ਮੈਂ ਇਧਰੋਂ ਨਹਾ ਕੇ ਬਹਿਨੀ ਆ, ਇਧਰੋਂ ਧੂੜ ਮੇਰੇ ਉੱਤੇ ਉੱਡ ਉੱਡ ਕੇ ਸਾਰੀ ਪੈ ਜਾਂਦੀ ਆ, ਦੁਕਾਨ 'ਚ ਸਾਰੀ ਪੈ ਜਾਂਦੀ ਆ। ਸੜਕ ਦੇ ਹੱਥੋਂ ਅਸੀਂ ਇੰਨੇ ਕੁ ਦੁਖੀ ਆ ਨਾ, ਸਾਰੇ ਪਿੰਡ ਵਾਲੇ, ਮਹੱਲੇ ਵਾਲੇ ਬਹੁਤ ਜ਼ਿਆਦਾ ਦੁਖੀ ਆ ਅਸੀਂ।
ਇੱਕ ਤੇ ਇਹਨਾਂ ਨੇ ਰਸਤਾ ਨਹੀਂ ਬਣਾ ਕੇ ਦਿੱਤਾ ਹੈਗਾ ਸਾਨੂੰ ਸਹੀ ਤਰੀਕੇ ਦਾ, ਨਾ ਤੇ ਪਾਣੀ ਦੀ ਸਪਲਾਈ ਚਾਲੂ ਕਰਵਾਈ ਆ, ਪਾਈਪਾਂ ਪਈਆਂ ਆ, ਕੋਈ ਕਨੈਕਸ਼ਨ ਨਹੀਂ ਹਲੇ ਸਟਾਰਟ ਕਰਵਾਏ ਹੋਏ ਇਹਨਾਂ ਨੇ।
ਤਾਂ ਕੋਈ ਰਾਜਨੀਤਿਕ ਲੀਡਰ ਜਾਂ ਕੋਈ ਪਾਰਟੀ ਦਾ ਕੋਈ ਉਮੀਦਵਾਰ ਇੱਥੇ ਪਹੁੰਚਿਆ ਪਹਿਲਾਂ ਇਹ ਫੈਸਲਾ ਲੈਣ?
ਆਂਦੇ ਸਾਰੇ ਆ, ਲੇਕਿਨ ਕੰਮ ਕੋਈ ਨਹੀਂ ਕਰਾ ਕੇ ਜਾਂਦਾ।
ਸਾਡੇ ਇਲਾਕੇ ਵਿੱਚ ਮੈਡਮ ਨਵਜੋਤ ਕੌਰ ਸਿੱਧੂ ਜੀ ਨੇ ਟਿਊਬਵੈੱਲ ਲਗਵਾਇਆ ਸੀ, ਠੀਕ ਹੈ। ਉਸ ਤੋਂ ਬਾਅਦ ਪੈਪਾਂ ਵਿਛਾ ਦਿੱਤੀਆਂ, ਅਸੀਂ ਇਲਾਕੇ ਨੇ ਪਾਣੀ ਨਹੀਂ ਪੀਤਾ। ਹੁਣ ਮੈਡਮ ਜੀਵਨਜੋਤ ਕੌਰ ਜੀ ਆਏ ਨਾ, ਉਹਨਾਂ ਟਿਊਬਵੈੱਲ ਲਗਵਾਇਆ, ਅਸੀਂ ਪਾਣੀ ਨਹੀਂ ਪੀਤਾ। ਹੁਣ ਮੁਸ਼ਕਿਲ ਇਹ ਹੱਲ ਹੈਗੀ ਆ, ਉਹਨਾਂ ਨਵੀਂ ਸੜਕ ਬਣਾ ਕੇ ਤੋੜ ਦਿੱਤੀ ਆ। ਪਾਣੀ ਕਿਸੇ ਇਲਾਕੇ ਨੇ ਕਨੈਕਸ਼ਨ ਨਹੀਂ ਦਿੱਤਾ, ਕਿਸੇ ਇਲਾਕੇ ਨੇ ਕਨੈਕਸ਼ਨ ਨਹੀਂ ਦਿੱਤਾ। ਆਪਣੀ ਆਣਗੇ, ਇਲੈਕਸ਼ਨ ਆਣੇ ਆ, ਐਮਐਲਏ ਐਮਪੀ ਨੇ ਆਣਾ ਵਾ, ਕਾਰ ਲੰਘਣ ਵਾਸਤੇ ਸਾਫ ਸਫਾਈ ਕਰ ਦੇਣੀ ਆ, ਮਗਰ ਪਾਣੀ ਕਿਸ ਨੇ ਪੀਣਾ? ਹਰ ਇੱਕ ਇਲਾਕੇ ਦਾ ਲੇਡੀਜ਼ ਜਿਹੜੀ ਆ ਬਿਮਾਰ ਬੈਠੀ, ਬੱਚੇ ਬਿਮਾਰ ਬੈਠੇ ਆ। ਹਸਪੀਟਲ ਦੇਖੋ ਕੀ ਹਾਲ ਹੈਗਾ ਬਿਮਾਰੀਆਂ ਦਾ।
ਜੀ, ਤਾਂ ਇਹ ਪੂਰੇ ਮੁਹੱਲੇ ਦਾ ਫੈਸਲਾ ਹੈ ਜਾਂ ਇੱਕ ਗਲੀ ਦਾ ਫੈਸਲਾ?
ਗਲੀ ਦਾ ਨਹੀਂ, ਸਾਰੇ ਮੁਹੱਲੇ ਦਾ ਜੀ। ਤੁਸੀਂ ਇਲਾਕੇ ਮੇਰੇ ਨਾਲ ਚੱਲੋ, ਸਾਰੇ ਇਲਾਕੇ ਵੇਖੋ ਆਣ ਕੇ ਕਿੰਨੇ ਕਿੰਨੇ ਪਾਣੀ, ਤੁਹਾਨੂੰ ਆਪਣੀ ਬੀਬੀਆਂ ਬੋਲ ਦੇਣਗੀਆਂ।
क्या नाम है आपका?
रवि।
जो बाइकाट के पोस्टर लगाए जा रहे हैं आपके मोहल्ले में, क्या कारण है, क्यों बाइकाट कर रहे हो?
कारण यहाँ कोई काम नहीं कर रहा है, गली सड़क पानी नहीं है, सारे सड़क टूटिया पिया है। हम लोग बहुत परेशानी है यहाँ पर।
लीडर आते हैं आपके मोहल्ले में?
आते तो हैं, सब कह के चले जाते, कोई नहीं करते हैं आज तक।
तो अब क्या फैसला लिया गया पूरे?
आप फैसला जो काम करेगा उसको ही वोट देंगे,
हाँ, नहीं तो
नहीं तो किसी को नहीं।
ਠੀਕ ਹੈ। ਕੀ ਨਾਮ ਹੈ ਤੁਹਾਡਾ ਤੇ ਅੱਜ ਜੋ ਮੁਹੱਲੇ 'ਚ ਬਾਈਕਾਟ ਦੇ ਪੋਸਟਰ ਲਗਾਏ ਗਏ ਆ, ਕੀ ਕਾਰਨ ਹੈ?
ਮੇਰਾ ਨਾਮ ਪੁਨੀਤ ਕੁਮਾਰ ਹੈ ਜੀ।
ਜੀ।
ਮੈਂ ਰੋਜ਼ ਆਪਣੇ ਰਸੂਲਪੁਰ ਕਲਾਂ ਦਾ ਰਹਿਣ ਵਾਲਾ ਵਾਂ।
ਜੀ।
ਅਸੀਂ ਇੱਥੋਂ ਸੰਨ 95 ਤੋਂ ਰਹਿੰਦੇ ਪਏ ਹਾਂ।
ਜੀ।
ਸਾਡੇ ਇਲਾਕੇ ਵਿੱਚ ਮੈਡਮ ਨਵਜੋਤ ਕੌਰ ਸਿੱਧੂ ਜੀ ਨੇ ਟਿਊਬਵੈੱਲ ਲਗਵਾਇਆ ਸੀ, ਠੀਕ ਹੈ। ਉਸ ਤੋਂ ਬਾਅਦ ਪੈਪਾਂ ਵਿਛਾ ਦਿੱਤੀਆਂ, ਅਸੀਂ ਇਲਾਕੇ ਨੇ ਪਾਣੀ ਨਹੀਂ ਪੀਤਾ। ਹੁਣ ਮੈਡਮ ਜੀਵਨਜੋਤ ਕੌਰ ਜੀ ਆਏ ਨਾ, ਉਹਨਾਂ ਟਿਊਬਵੈੱਲ ਲਗਵਾਇਆ, ਅਸੀਂ ਪਾਣੀ ਨਹੀਂ ਪੀਤਾ। ਹੁਣ ਮੁਸ਼ਕਿਲ ਇਹ ਹੱਲ ਹੈਗੀ ਆ, ਉਹਨਾਂ ਨਵੀਂ ਸੜਕ ਬਣਾ ਕੇ ਤੋੜ ਦਿੱਤੀ ਆ। ਪਾਣੀ ਕਿਸੇ ਇਲਾਕੇ ਨੇ ਕਨੈਕਸ਼ਨ ਨਹੀਂ ਦਿੱਤਾ, ਕਿਸੇ ਇਲਾਕੇ ਨੇ ਕਨੈਕਸ਼ਨ ਨਹੀਂ ਦਿੱਤਾ। ਆਪਣੀ ਆਣਗੇ, ਇਲੈਕਸ਼ਨ ਆਣੇ ਆ, ਐਮਐਲਏ ਐਮਪੀ ਨੇ ਆਣਾ ਵਾ, ਕਾਰ ਲੰਘਣ ਵਾਸਤੇ ਸਾਫ ਸਫਾਈ ਕਰ ਦੇਣੀ ਆ, ਮਗਰ ਪਾਣੀ ਕਿਸ ਨੇ ਪੀਣਾ? ਹਰ ਇੱਕ ਇਲਾਕੇ ਦਾ ਲੇਡੀਜ਼ ਜਿਹੜੀ ਆ ਬਿਮਾਰ ਬੈਠੀ, ਬੱਚੇ ਬਿਮਾਰ ਬੈਠੇ ਆ। ਹਸਪੀਟਲ ਦੇਖੋ ਕੀ ਹਾਲ ਹੈਗਾ ਬਿਮਾਰੀਆਂ ਦਾ।
ਜੀ, ਤਾਂ ਹੁਣ ਕਿਹੜੀ ਕਿਹੜੀ ਪਾਰਟੀ ਦਾ ਬਾਈਕਾਟ ਕੀਤਾ ਗਿਆ?
ਸਾਰਿਆਂ ਦਾ ਹੀ, ਆਜ਼ਾਦ ਵੀ ਆਣੀ, ਆਜ਼ਾਦ ਵੀ ਆਣੇ, ਬੂਥ ਬੈਠਣਗੇ, ਬੂਥ ਦੇ ਬੰਦੇ ਬੰਦੇ ਨਹੀਂ ਬਹਿਣਗੇ।
ਤਾਂ ਇਹ ਪੂਰੇ ਮੁਹੱਲੇ ਦਾ ਫੈਸਲਾ ਹੈ ਜਾਂ ਇੱਕ ਗਲੀ ਦਾ ਫੈਸਲਾ?
ਗਲੀ ਦਾ ਨਹੀਂ, ਸਾਰੇ ਮੁਹੱਲੇ ਦਾ ਜੀ। ਤੁਸੀਂ ਇਲਾਕੇ ਮੇਰੇ ਨਾਲ ਚੱਲੋ, ਸਾਰੇ ਇਲਾਕੇ ਵੇਖੋ ਆਣ ਕੇ ਕਿੰਨੇ ਕਿੰਨੇ ਪਾਣੀ, ਤੁਹਾਨੂੰ ਆਪਣੀ ਬੀਬੀਆਂ ਬੋਲ ਦੇਣਗੀਆਂ।
ਜੀ, ਠੀਕ ਹੈ।
ਜਸਵੀਰ ਕੌਰ।
ਆਂਟੀ, ਜਿਹੜਾ ਬਾਈਕਾਟ ਦੇ ਪੋਸਟਰ ਲਗਾਏ ਰਾਜਨੀਤਿਕ ਲੀਡਰਾਂ ਦੇ, ਕੀ ਕਾਰਨ ਹੈ?
ਕਾਰਨ ਇਹ ਵੀ ਅਸੀਂ ਦੁਖੀ ਬੜੇ ਆ। ਮੇਰੀ ਆ ਦੁਕਾਨ ਆ ਡੇਅਰੀ, ਸਾਰੀ ਦਿਹਾੜੀ ਮੈਂ ਇਧਰੋਂ ਨਹਾ ਕੇ ਬਹਿਨੀ ਆ, ਇਧਰੋਂ ਧੂੜ ਮੇਰੇ ਉੱਤੇ ਉੱਡ ਉੱਡ ਕੇ ਸਾਰੀ ਪੈ ਜਾਂਦੀ ਆ, ਦੁਕਾਨ 'ਚ ਸਾਰੀ ਪੈ ਜਾਂਦੀ ਆ। ਸੜਕ ਦੇ ਹੱਥੋਂ ਅਸੀਂ ਇੰਨੇ ਕੁ ਦੁਖੀ ਆ ਨਾ, ਸਾਰੇ ਪਿੰਡ ਵਾਲੇ, ਮਹੱਲੇ ਵਾਲੇ ਬਹੁਤ ਜ਼ਿਆਦਾ ਦੁਖੀ ਆ ਅਸੀਂ।
ਜੀ।
ਹਾਂਜੀ।
ਹੁਣ ਕਿਹੜੀ ਕਿਹੜੀ ਪਾਰਟੀ ਦਾ ਬਾਈਕਾਟ ਕੀਤਾ ਹੈ?
ਅਸੀਂ ਕਿਸੇ ਨੂੰ ਵੀ ਨਹੀਂ ਪਾਉਣੀ। ਬੜਿਆਂ ਨੂੰ ਅਸੀਂ ਪਾ ਪਾ ਕੇ ਵੋਟਾਂ ਸਾਰੀਆਂ ਪਾਰਟੀਆਂ ਨੂੰ ਵੇਖ ਲਈਆਂ ਵਾ। ਅਕਾਲੀ ਪਾਰਟੀ ਨੂੰ ਵੀ ਅਸੀਂ ਪਾਉਂਦੇ ਰਹੇ ਹਮੇਸ਼ਾ ਹੀ ਵੋਟਾਂ। ਫਿਰ ਅਸੀਂ ਆਪਣਾ ਇਹਨੂੰ ਪਿਛਲੀ ਵਾਰ ਉਹਨੂੰ ਵੀ ਇੱਕ ਵਾਰ ਸਾਲ ਪਾਈਆਂ ਵਾ, ਆਪਣੇ ਦੂਜੀ ਨੂੰ ਵੀ, ਆ ਕਿਹੜੀ ਆ ਸਿੱਧੂ ਸਾਹਿਬ ਦੀ ਘਰ ਦੀ, ਉਹਨੂੰ ਵੀ। ਫਿਰ ਅਸੀਂ ਸਾਰਿਆਂ ਨੂੰ ਮਤਲਬ ਪਾ ਕੇ ਵੇਖ ਲਿਆ ਵੀ ਕੋਈ ਸਾਡੇ, ਉਹਨੇ ਬੜਾ ਸਾਨੂੰ ਕਿਹਾ ਵੀ ਅਸੀਂ ਤੁਹਾਡਾ ਮੈਂ ਮਹੱਲਾ ਚੰਡੀਗੜ੍ਹ ਬਣਾ ਦੂੰ, ਸਾਰਾ ਸਵਾਰੂੰਗੀ, ਪਰ ਸਾਡਾ ਇੱਥੇ ਆ ਕੇ ਕਿਸੇ ਨੇ ਸਾਡੀ ਖਬਰ ਨਹੀਂ ਲਈ ਮੁੜ ਕੇ। ਅਸੀਂ ਬਹੁਤ ਦੁਖੀ ਹਾਂ। ਸਾਡੀ ਸੜਕ ਵੇਖੋ ਕੀ ਹਾਲ ਹੋਇਆ ਸਾਡੀ ਸੜਕ ਦਾ। ਪਾਣੀ ਸੀਵਰ ਨਹੀਂ, ਸੀਵਰ ਵੀ ਨਹੀਂ ਪਏ।
ਕੋਈ ਵਾਅਦੇ ਕਰਨ ਉਮੀਦਵਾਰ ਵਾਅਦੇ ਕਰਨ ਆਉਂਦੇ ਆ?
ਹਾਂ, ਵਾਅਦੇ ਬੜੇ ਕਰਦੇ ਆ ਵੋਟਾਂ ਤੇ, ਸਾਰੇ ਵਾਅਦੇ ਕਰਦੇ ਆ, ਅਸੀਂ ਆਹ ਕਰਾਂਗੇ, ਉਹ ਕਰਾਂਗੇ, ਬਾਅਦ ਚ ਕੋਈ ਵੜਦਾ ਨਹੀਂਗਾ, ਬਾਅਦ ਚ ਕੋਈ ਸਾਡੀ ਖਬਰ ਹੀ ਨਹੀਂ ਲੈਂਦਾ ਆਣ ਕੇ। ਇਸ ਕਰਕੇ ਅਸੀਂ ਇਹ ਸੋਚਿਆ ਕਿ ਵੀ ਅਸੀਂ ਕਿਸੇ ਨੂੰ ਵੀ ਵੋਟ ਨਹੀਂ ਦੇਣੀ।
ਠੀਕ ਹੈ। ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਸ਼ਿਲਪਾ।
ਕੀ ਗੱਲ ਹੋਈ ਹੈ ਜਿਹੜਾ ਅੱਜ ਤੁਸੀਂ ਮੁਹੱਲੇ 'ਚ ਰਾਜਨੀਤਿਕ ਲੀਡਰਾਂ ਦੇ ਬਾਈਕਾਟ ਦੀ ਗੱਲ ਕਰ ਰਹੇ ਹੋ?
ਸਰ, ਇੱਕ ਤੇ ਇਹਨਾਂ ਨੇ ਰਸਤਾ ਨਹੀਂ ਬਣਾ ਕੇ ਦਿੱਤਾ ਹੈਗਾ ਸਾਨੂੰ ਸਹੀ ਤਰੀਕੇ ਦਾ, ਨਾ ਤੇ ਪਾਣੀ ਦੀ ਸਪਲਾਈ ਚਾਲੂ ਕਰਵਾਈ ਆ, ਪਾਈਪਾਂ ਪਈਆਂ ਆ, ਕੋਈ ਕਨੈਕਸ਼ਨ ਨਹੀਂ ਹਲੇ ਸਟਾਰਟ ਕਰਵਾਏ ਹੋਏ ਇਹਨਾਂ ਨੇ।
ਜੀ, ਤੇ ਹੁਣ ਪੂਰੇ ਮੁਹੱਲੇ ਵੱਲੋਂ ਫੈਸਲਾ ਲਿੱਤਾ ਗਿਆ ਵੀ?
ਹਾਂਜੀ, ਬਿਲਕੁਲ।
ਤਾਂ ਕੋਈ ਰਾਜਨੀਤਿਕ ਲੀਡਰ ਜਾਂ ਕੋਈ ਪਾਰਟੀ ਦਾ ਕੋਈ ਉਮੀਦਵਾਰ ਇੱਥੇ ਪਹੁੰਚਿਆ ਪਹਿਲਾਂ ਇਹ ਫੈਸਲਾ ਲੈਣ ਤੋਂ?
ਆਂਦੇ ਸਾਰੇ ਆ, ਲੇਕਿਨ ਕੰਮ ਕੋਈ ਨਹੀਂ ਕਰਾ ਕੇ ਜਾਂਦਾ।
ਜੀ, ਤੁਸੀਂ ਕੀ ਕੀ ਮੰਗ ਰੱਖੀ ਹੋਈ ਹੈ ਲੀਡਰ?
ਮੰਗ ਇਹੀ ਕਿ ਸਾਡੇ ਏਰੀਆ ਦਾ ਸਾਰਾ ਕੰਮ ਕਰਵਾਇਆ ਜਾਵੇ। ਇੱਕ ਸਾਨੂੰ ਫਾਟਕ ਦਾ ਜਿਹੜਾ ਰਸਤਾ ਆ ਉਹ ਬੰਦ ਹੋ ਜਾਣਾ, ਉਹ ਦੂਸਰਾ ਵੀ ਬੰਦ ਹੋ ਜਾਣਾ ਆ, ਉਹਨੂੰ ਪ੍ਰੋਪਰ ਤਿਆਰ ਕਰਵਾ ਕੇ ਸਾਨੂੰ ਦੱਸਿਆ ਜਾਵੇ ਕਿ ਸਾਨੂੰ ਰਸਤਾ ਕਿੱਧਰੋਂ ਮਿਲਣਾ ਹੈਗਾ।
ਜੀ, ਠੀਕ ਹੈ।